ਹਾਂਜੀ ਦੋਸਤੋ, ਜਦੋਂ ਵੀ ਸ਼ਹਿਰ ਦੇ ਵਿੱਚ ਕੋਈ ਕ੍ਰਾਈਮ ਹੁੰਦਾ ਤੇ ਪੰਜਾਬ ਪੁਲਿਸ ਪੂਰੀ ਜ਼ਿੰਮੇਵਾਰੀ ਤਨਦੇਹੀ ਦੇ ਨਾਲ ਆਪਣੀ ਡਿਊਟੀ ਨਿਭਾਉਂਦੀ ਹੈ ਤੇ ਕ੍ਰਾਈਮ ਕਰਨ ਵਾਲੇ ਅਪਰਾਧੀਆਂ ਤੱਕ ਪਕੜ ਕਰਦੀ ਹੈ, ਜਿਸ ਨਾਲ ਹੁਸ਼ਿਆਰਪੁਰ ਸ਼ਹਿਰ ਨਿਵਾਸੀ ਜੋ ਨੇ ਬਹੁਤ ਹੀ ਹਿਫਾਜ਼ਤ ਮਹਿਸੂਸ ਕਰਦੇ ਨੇ। ਤੇ ਇਸੇ ਦੇ ਸਬੰਧ ਵਿੱਚ ਅਸੀਂ ਅੱਜ ਪਹੁੰਚੇ ਹਾਂ ਹੁਸ਼ਿਆਰਪੁਰ ਦੇ ਜੋ ਨਵਾਂ ਥਾਣਾ ਬਣਿਆ ਕ੍ਰਾਈਮ ਬ੍ਰਾਂਚ ਦਾ, ਤੇ ਉੱਥੇ ਅਸੀਂ ਪਹੁੰਚੇ ਹਾਂ। ਸਾਡੇ ਨਾਲ ਮੌਜੂਦ ਨੇ ਡੀਐਸਪੀ ਸਾਹਿਬ ਕ੍ਰਾਈਮ ਬ੍ਰਾਂਚ ਦੇ, ਡੀਐਸਪੀ ਜਗੀਰ ਸਿੰਘ ਜੀ, ਤੇ ਉਹਨਾਂ ਨਾਲ ਅਸੀਂ ਸਾਰੀ ਗੱਲਬਾਤ ਕਰਦੇ ਹਾਂ ਤੇ ਕਿਵੇਂ ਕਿਵੇਂ ਇਹਨਾਂ ਵੱਲੋਂ ਜੋ ਸੁਵਿਧਾਵਾਂ ਇੱਥੇ ਦਿੱਤੀਆਂ ਜਾ ਰਹੀਆਂ ਨੇ ਤੇ ਕਿਸ ਤਰ੍ਹਾਂ ਲੋਕ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰ ਰਹੇ ਨੇ। ਸਰ, ਸਵਾਗਤ ਹੈ GBC UPDATE ਦੇ ਵਿੱਚ ਜੀ।
Thank you ਜੀ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ। ਤੁਸੀਂ ਸਾਡੇ ਥਾਣੇ 'ਚ ਆਏ ਹੋ, ਤੁਹਾਡਾ welcome ਹੈ।
ਜੀ ਸਰ, ਸਭ ਤੋਂ ਪਹਿਲਾਂ ਤਾਂ ਨਵੇਂ ਬਣੇ ਦਫ਼ਤਰ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
Thank you ਜੀ, thank you.
ਜੀ ਸਰ, ਤੇ ਇੱਕ ਸਰ ਸ਼ਹਿਰ ਨਿਵਾਸੀਆਂ ਨੂੰ ਥੋੜ੍ਹੀ ਜਾਣਕਾਰੀ ਚਾਹੀਦੀ ਹੈ ਕਿ ਕਿਹੜੇ ਕਿਹੜੇ ਮਾਮਲਿਆਂ ਦੇ ਵਿੱਚ ਕ੍ਰਾਈਮ ਬ੍ਰਾਂਚ ਜਿਹੜੀ ਹੈ ਆਪਣੀ ਕਾਰਵਾਈ ਕਰਦੀ ਹੈ ਤੇ ਕਿਸ ਤਰ੍ਹਾਂ ਇਹ ਜਿਹੜੇ ਸੁਲਝਾਏ ਜਾਂਦੇ ਨੇ ਮੁੱਦੇ, ਤੇ ਲੋਕਾਂ ਦੇ ਵਿੱਚ ਜਿਹੜਾ ਮਨ ਦੇ ਵਿੱਚ ਡਰ ਹੈ ਪੁਲਿਸ ਤੱਕ ਪਹੁੰਚ ਕਰਨ ਦੀ, ਪੁਲਿਸ ਨੂੰ ਆਪਣੀ ਕੰਪਲੇਂਟ, ਦਰਖਾਸਤ ਜਿਹੜੀ ਹੈ ਉਹ ਦੇਣ ਸੰਬੰਧੀ, ਤੇ ਉਸ ਬਾਰੇ ਕੀ ਹਦਾਇਤਾਂ ਨੇ ਸਰ, ਤੁਸੀਂ ਥੋੜ੍ਹੀ ਜਾਣਕਾਰੀ ਦੇ ਸਕਦੇ ਹੋ?
ਦੇਖੋ ਜੀ, ਪਹਿਲਾਂ ਤਾਂ ਇਹ ਕ੍ਰਾਈਮ ਬ੍ਰਾਂਚ ਨਹੀਂ ਹੈਗੀ, ਇਹ ਸਾਈਬਰ ਕ੍ਰਾਈਮ ਥਾਣਾ ਹੈਗਾ ਜਿਹੜਾ ਹੁਸ਼ਿਆਰਪੁਰ 'ਚ ਬਣਿਆ। ਜਿਵੇਂ ਪੰਜਾਬ ਦੇ ਵਿੱਚ ਹਰੇਕ ਡਿਸਟ੍ਰਿਕਟ ਦੇ ਵਿੱਚ ਹੁਣ ਸਾਈਬਰ ਕ੍ਰਾਈਮ ਥਾਣਾ ਬਣ ਗਿਆ ਹੋਇਆ, ਤਾਂ ਇਸੇ ਲੜੀ ਦੇ ਵਿੱਚ ਸਾਡੇ ਹੁਸ਼ਿਆਰਪੁਰ ਦੇ ਵਿੱਚ ਵੀ ਇਹ ਸਾਈਬਰ ਕ੍ਰਾਈਮ ਥਾਣਾ ਹੈ। ਹਾਂਜੀ ਹਾਂਜੀ, ਅਤੇ ਇੱਥੇ ਜਿਹੜੇ ਔਨਲਾਈਨ ਫਰੋਡ ਹੁੰਦਾ ਆ ਕਿਸੇ ਨਾਲ ਵੀ, ਉਹਨਾਂ ਦੀਆਂ ਕੰਪਲੇਂਟਸ ਇੱਥੇ ਡੀਲ ਕੀਤੀਆਂ ਜਾਂਦੀਆਂ। ਹੁਣ FIR ਵੀ ਜਿਹੜੀ ਆ ਉਹ ਇੱਥੇ ਅਸੀਂ ਜਿਹੜੀ ਦਰਜ ਕਰਦੇ ਹਾਂ। ਪਹਿਲਾਂ ਸਿਰਫ ਇਨਕੁਆਇਰੀ ਤੱਕ ਸੀਗਾ, ਅਤੇ ਜੇ ਉਹ FIR ਦਰਜ ਕਰਵਾਈ ਜਾਂਦੀ ਸੀ ਤਾਂ ਉਹ ਸਾਨੂੰ ਫਿਰ ਥਾਣੇ ਨੂੰ ਸੰਬੰਧਿਤ ਉਸ ਥਾਣੇ ਦੇ ਵਿੱਚ ਜਾ ਕੇ FIR ਦਰਜ ਹੁੰਦੀ ਸੀ। ਤਾਂ ਹੁਣ ਅਸੀਂ ਜੇ ਕੋਈ ਇਨਕੁਆਇਰੀ ਹੁੰਦੀ ਆ, ਉਸ ਤੋਂ ਬਾਅਦ FIR ਦਰਜ ਕਰਨੀ ਪੈਂਦੀ ਆ, ਉਹ ਤੋਂ FIR ਜਿਹੜੀ ਆ ਉਹ ਇਸੇ ਥਾਣੇ ਵਿੱਚ ਹੀ ਦਰਜ ਹੁੰਦੀ ਆ ਅਤੇ ਇੱਥੋਂ ਹੀ ਉਹਦੀ ਇਨਵੈਸਟੀਗੇਸ਼ਨ ਜਿਹੜੀ ਆ ਉਹ ਸਟਾਰਟ ਹੋ ਜਾਂਦੀ ਆ।
ਤੇ ਇੱਕ ਸਰ, ਜਿੱਦਾਂ ਬਾਹਰ ਬੋਰਡ 'ਤੇ ਵੀ ਲਿਖਿਆ, ਇੱਕ ਨੰਬਰ ਦਿੱਤਾ ਗਿਆ, ਔਨਲਾਈਨ ਨੰਬਰ ਹੈ, ਉਹ 'ਤੇ ਕਿਵੇਂ ਸਰ ਕੰਪਲੇਂਟ ਕੀਤੀ ਜਾ ਸਕਦੀ?
ਹਾਂ ਬਿਲਕੁਲ ਜੀ, ਤੁਸੀਂ ਦੇਖਿਆ ਹੋਣਾ 1930 ਨੰਬਰ ਹੈਗਾ ਆ। ਜੇ ਕੋਈ ਤੁਹਾਡੇ ਨਾਲ ਕੋਈ ਔਨਲਾਈਨ ਫਰੋਡ ਹੋ ਗਿਆ ਤਾਂ ਤੁਸੀਂ ਯਕਦਮ ਜਿਹੜਾ 1930 'ਤੇ ਕਾਲ ਕਰ ਸਕਦੇ ਹੋ। 1930, ਓਨਲੀ 1930 ਨੰਬਰ ਹੀ ਡਾਇਲ ਕਰਨਾ ਤਾਂ ਉਹ ਅਟੈਂਡ ਹੋਏਗਾ ਅੱਗੇ। ਤਾਂ ਉਹਨਾਂ ਨੂੰ ਕੁਛ ਇਨਫੋਰਮੇਸ਼ਨ ਹੈਗੀ ਆ, ਉਹ ਉਹਨਾਂ ਨਾਲ ਸ਼ੇਅਰ ਕਰਨੀ ਪੈਂਦੀ ਆ ਆਫਿਸ ਵਾਲਿਆਂ ਨਾਲ। ਉਹ ਤੁਹਾਡੀ ਜਿਹੜੀ ਕੰਪਲੇਂਟ ਹੈ ਉਹ ਰਜਿਸਟਰ ਹੋ ਜਾਏਗੀ, ਤਾਂ ਉਹਦੇ 'ਤੇ ਜਿਹੜਾ ਉਹ ਤੁਰੰਤ ਐਕਸ਼ਨ ਜਿਹੜਾ ਉਹ ਸ਼ੁਰੂ ਹੋ ਜਾਏਗਾ।
ਠੀਕ ਹੈ ਸਰ, ਜਿਸ ਤਰ੍ਹਾਂ ਅੱਜ ਕੱਲ੍ਹ ਦੇਖਿਆ ਗਿਆ ਮੋਬਾਇਲ ਦੇ ਰਾਹੀਂ ਠੱਗੀਆਂ ਠੋਰੀਆਂ ਹੁੰਦੀਆਂ ਨੇ ਤੇ ਜਾਂ ਫਿਰ ਕਿਸੇ ਨੂੰ ਗੁੰਮਰਾਹ ਕਰਕੇ ਕੋਈ ਚੈੱਕ ਵੀ ਲਏ ਜਾਂਦੇ ਨੇ ਤੇ ਜੋ ਉਹ ਕੈਸ਼ ਜਿਹੜਾ ਨਕਦ ਹੈ ਉਹ ਅਕਾਊਂਟ ਦੇ ਵਿੱਚੋਂ ਕਢਾ ਲਿਆ ਜਾਂਦਾ, ਤੇ ਉਸ ਚੀਜ਼ ਨੂੰ ਦੇਖਦੇ ਹੋਏ ਕਿਸ ਤਰ੍ਹਾਂ ਦੀਆਂ ਸਰ ਤੁਹਾਡੇ ਵੱਲੋਂ ਗਤੀਵਿਧੀਆਂ ਕੀਤੀਆਂ ਜਾਂਦੀਆਂ ਨੇ, ਕਿੱਦਾਂ ਉੱਥੇ ਤੱਕ ਪਹੁੰਚਿਆ ਜਾ ਸਕਦਾ ਜੀ?
ਜਿਹੜੀ ਤੁਸੀਂ ਮੋਬਾਈਲ ਦੀ ਗੱਲ ਕੀਤੀ ਆ, ਤਾਂ ਸਭ ਤੋਂ ਪਹਿਲਾਂ ਜ਼ਿਆਦਾਤਰ ਤਾਂ ਜਿਹੜੇ ਉਹ ਫਰੋਡ ਆ, ਉਹ ਮੋਬਾਈਲ ਰਾਹੀਂ ਹੀ ਹੋ ਰਹੇ ਆ। ਤੁਹਾਨੂੰ ਕਾਲ ਹੀ ਆਉਂਦੀ ਆ, ਕਾਲ ਨੂੰ ਆਪਾਂ ਅਟੈਂਡ ਕਰਦੇ ਆ, ਉਹ ਆਪਣੇ ਆਪ ਨੂੰ ਬੰਦਾ ਜਿਹੜਾ ਹੋਰ ਦਾ ਹੋਰ ਬਣ ਕੇ ਸ਼ੋਅ ਕਰਦਾ ਆ ਜਾਂ ਕਿਸੇ ਤਰੀਕੇ ਨਾਲ ਤੁਹਾਨੂੰ ਕਨਵਿੰਸ ਕਰਾਉਂਦਾ ਹੈ ਵੀ ਮੈਂ ਕਿਸੇ ਆਫਿਸ ਤੋਂ ਵਿੱਚ ਬੋਲ ਰਿਹਾ, ਮੈਂ ਕ੍ਰਾਈਮ ਬ੍ਰਾਂਚ 'ਚੋਂ ਬੋਲਦਾ, ਮੈਂ ਬੈਂਕ 'ਚੋਂ ਬੋਲਦਾ ਹਾਂ, ਹੈ ਨਾ, ਜਾਂ ਕੋਈ ਰਿਸ਼ਤੇਦਾਰ ਬਣ ਕੇ ਕਾਲ ਕਰ ਦਿੰਦਾ ਆ ਵੀ ਮੈਂ ਤੁਹਾਡਾ ਫਲਾਣਾ ਰਿਸ਼ਤੇਦਾਰ ਬੋਲਦਾ ਜਾਂ ਤੁਹਾਡੇ ਫਲਾਣੇ ਰਿਸ਼ਤੇਦਾਰ ਨੇ ਮੈਨੂੰ ਆਹ ਨੰਬਰ ਦਿੱਤਾ ਆ, ਉਹਨੂੰ ਤੁਰੰਤ ਪੈਸੇ ਦੀ ਲੋੜ ਹੈਗੀ ਆ ਜਾਂ ਇਸ ਮੁਸੀਬਤ ਵਿੱਚ ਉਹ ਫਸਿਆ ਹੋਇਆ। ਤਾਂ ਆਪਾਂ ਕਈ ਵਾਰੀ ਉਹ ਸੋਚਦੇ ਨਹੀਂ ਹੈਗੇ, ਯਕਦਮ ਆਪਾਂ ਇਹ ਉਹਦੀ ਹੈਲਪ ਕਰਨ ਦੀ ਮਤਲਬ ਇੱਛਾ ਹੋ ਜਾਂਦੀ ਹੈ ਵੀ ਸਾਡਾ ਕੋਈ ਬੰਦਾ ਜਿਹੜਾ ਉਹਦਾ ਨੁਕਸਾਨ ਨਾ ਹੋ ਜਾਵੇ, ਤਾਂ ਆਪਾਂ ਉਹਦੇ ਜਿਹੜਾ ਅਕਾਊਂਟ ਨੰਬਰ ਉਹਨਾਂ ਦਿੱਤਾ ਹੁੰਦਾ ਆ, ਉਹਨੂੰ ਕਨਫਰਮ ਕਰਨ ਤੋਂ ਪਹਿਲਾਂ ਹੀ ਫਟਾਫਟ ਉਹਦੇ ਅਕਾਊਂਟ ਦੇ ਵਿੱਚ ਪੈਸੇ ਪਾ ਦਿੰਦੇ ਹਾਂ। ਥੋੜ੍ਹੇ ਚਿਰ ਬਾਅਦ ਜਦੋਂ ਆਪਾਂ ਨੂੰ ਪਤਾ ਲੱਗਦਾ ਵੀ ਇਹ ਤਾਂ ਯਾਰ ਉਹ ਬੰਦਾ ਹੀ ਹੈ ਨਹੀਂ ਜਿਹਦੀ ਮੈਂ ਹੈਲਪ ਕਰਨੀ ਚਾਹੁੰਦਾ ਸੀਗਾ, ਮੇਰੇ ਨਾਲ ਤਾਂ ਜਿਹੜਾ ਧੋਖਾ ਹੋ ਗਿਆ, ਉਹ ਫਿਰ ਦੇਖਦਾ ਆ। ਅਤੇ ਬੈਟਰ ਹੈ ਵੀ ਜੇ ਤੁਹਾਨੂੰ ਇੱਦਾਂ ਦਾ ਫੋਨ ਆਉਂਦਾ ਕੋਈ ਤਾਂ ਉਹਨੂੰ ਕਨਫਰਮ ਕਰ ਲਓ, ਕਾਹਲੀ ਨਾ ਕਰੋ। ਜੇ ਤੁਹਾਨੂੰ ਕਨਫਰਮ ਹੋ ਗਿਆ ਵੀ ਵਾਕਈ ਸਾਡਾ ਹੀ ਰਿਸ਼ਤੇਦਾਰ ਹੈ ਜਾਂ ਉਹ ਇਸ ਮੁਸੀਬਤ ਵਿੱਚ ਫਸਿਆ ਹੋਇਆ, ਫਿਰ ਤੁਸੀਂ ਉਹਦੀ ਹੈਲਪ ਕਰੋ, ਹੈਲਪ ਕਰਨੀ ਚਾਹੀਦੀ ਆ। ਲੇਕਿਨ ਜੇ ਤੁਸੀਂ ਉਹ ਬਿਨਾਂ ਸੋਚੇ ਸਮਝੇ ਐਵੇਂ ਹੀ ਕੋਈ ਥਰਡ ਪਰਸਨ ਬੰਦਾ ਆ, ਉਹਨੇ ਤੁਹਾਡਾ ਕਿਸੇ ਨਾ ਕਿਸੇ ਰਿਸ਼ਤੇਦਾਰ ਦਾ ਨਾਮ ਲੈ ਕੇ ਜਾਂ ਤੁਹਾਡੇ ਬੱਚੇ ਦਾ ਨਾਮ ਲੈ ਕੇ ਕੋਈ ਕਾਲ ਕੀਤੀ ਹੈ ਤਾਂ ਪੈਸੇ ਪਾ ਲਏ ਆ, ਫਿਰ ਉਹਨੂੰ ਲੱਭਣਾ ਬੜਾ ਮੁਸ਼ਕਿਲ ਹੋ ਜਾਂਦਾ ਆ। ਆਪਾਂ ਸਾਈਬਰ ਪੁਲਿਸ ਜਿਹੜੀ ਆ ਉਹ ਨੂੰ ਇਨਵੈਸਟੀਗੇਸ਼ਨ ਕਰਨ ਵਾਲੀ, ਉਹ ਵੀ ਤਾਂ ਅਸੀਂ ਪਹਿਲਾਂ ਉਹਨਾਂ ਦੇ ਅਕਾਊਂਟ ਲੱਭਾਂਗੇ, ਉਹ ਬੰਦਾ ਲੱਭਾਂਗੇ, ਜਦ ਤੱਕ ਨੂੰ ਪੈਸੇ ਕਿਤੇ ਨਾ ਕਿਤੇ ਟਰਾਂਸਫਰ ਹੋ ਜਾਂਦੇ ਆ, ਤਾਂ ਫਿਰ ਥੋੜ੍ਹਾ ਜਿਹਾ ਉਹ ਆਪਣਾ ਲੋਸ ਝੱਲਣਾ ਪੈਂਦਾ ਆਪਾਂ ਨੂੰ। ਬੈਟਰ ਆ ਕਿ ਆਪਣੀ ਸੁਰੱਖਿਆ ਜਿਹੜੀ ਆ ਸਭ ਤੋਂ ਪਹਿਲਾਂ ਆਪ ਹੀ ਕਰੋ। ਇੱਦਾਂ ਦੀ ਕਾਲ ਆਉਂਦੀ ਆ, ਉਹਨੂੰ ਕਨਫਰਮ ਕਰ ਲਓ, ਕਾਹਲੀ ਨਾ ਕਰੋ। ਤੁਸੀਂ ਹੈਲਪ ਕਰਨੀ ਚਾਹੁੰਦੇ ਹੋ ਬੰਦੇ ਦੀ, ਤਾਂ ਹੈਲਪ ਜਿਹੜੀ ਆ ਉਹ ਅੱਧਾ ਘੰਟਾ ਰੁਕ ਕੇ ਵੀ ਹੋ ਸਕਦੀ ਆ, ਘੰਟਾ ਇੱਕ ਰੁਕ ਕੇ ਵੀ ਹੋ ਸਕਦੀ ਆ। ਉਹ ਇੰਨਾ ਤਾਂ ਹੈ ਨਹੀਂ ਵੀ ਇਮੀਡੀਏਟ ਉਹ ਬੰਦੇ ਨੂੰ ਜਿਹੜਾ ਉਹ ਪੈਸਿਆਂ ਨਾਲ ਹੀ ਸਾਰਾ ਕੁਛ ਉਹਦਾ ਬਚਾਅ ਹੋ ਜਾਣਾ। ਉਹ ਕਨਫਰਮ ਕਰੋ ਵੀ ਵਾਕਈ ਸਾਡਾ ਹੀ ਬੰਦਾ ਆ ਜਿਹੜਾ ਕਾਲ ਕਰ ਰਿਹਾ, ਜੈਨੂਅਨ ਬੰਦਾ ਆ, ਕੋਈ ਫੇਕ ਬੰਦਾ ਤਾਂ ਨਹੀਂ ਹੈਗਾ ਕੋਈ। ਤਾਂ ਇਹ ਚੀਜ਼ ਜਿਹੜੀ ਆ ਸਭ ਤੋਂ ਪਹਿਲਾਂ ਤਾਂ ਸੁਰੱਖਿਆ, ਮੋਬਾਈਲ ਰਾਹੀਂ ਜਿਹੜੀ ਆ ਉਹ ਜ਼ਿਆਦਾ ਫਰੋਡ ਹੁੰਦੇ ਆ, ਅਤੇ ਮੋਬਾਈਲ 'ਤੇ ਤੁਸੀਂ ਜਿਹੜਾ ਉਹ ਕੋਈ ਗੱਲਬਾਤ ਕਰਨੀ ਆ, ਸੁਚੇਤ ਰਹਿ ਕੇ ਗੱਲ ਕਰੋ। ਇਸੇ ਤਰ੍ਹਾਂ ਜੇ ਤੁਸੀਂ ਚੈੱਕ ਦੀ ਗੱਲ ਕਰਦੇ ਹੋ, ਹੈ ਨਾ, ਚੈੱਕ ਕਿਹਨੂੰ ਦਿਓਗੇ ਬੰਦੇ ਨੂੰ? ਚੈੱਕ ਤਾਂ ਉਸੇ ਬੰਦੇ ਨੂੰ ਤੁਸੀਂ ਦਿਓਗੇ ਨਾ ਜਿਹੜਾ ਤਾਂ ਕਿਤੇ ਨਾ ਕਿਤੇ ਤੁਹਾਡੇ ਸਾਹਮਣੇ ਆ ਜਾਂ ਨੋਨ ਹੈ ਬੰਦਾ। ਉਹ ਇੱਕ ਅਲੱਗ ਮੈਟਰ ਬਣ ਜਾਂਦਾ, ਉਹ ਕੋਈ ਸਾਈਬਰ ਕ੍ਰਾਈਮ 'ਚ ਨਹੀਂ ਆਉਂਦਾ, ਉਹ ਔਨਲਾਈਨ ਫਰੋਡ ਦੇ ਵਿੱਚ ਨਹੀਂ ਆਉਂਦਾ। ਉਹ ਤਾਂ ਤੁਸੀਂ ਕਿਸੇ ਬੰਦੇ ਨੇ ਪੈਸੇ ਪਾਏ ਤਾਂ ਤੁਸੀਂ ਬੈਂਕ 'ਚ ਜਾਂਦੇ, ਬੈਂਕ 'ਚ ਚੈੱਕ ਦੇ ਕੇ ਤੁਸੀਂ ਉਹ ਪੈਸੇ ਟਰਾਂਸਫਰ ਕਰਾਉਂਦੇ ਹੋ, ਉਹ ਅਲੱਗ ਚੀਜ਼ ਆ, ਉਹ ਸਾਈਬਰ ਦੇ ਵਿੱਚ ਆ ਸਕਦਾ, ਕਿਉਂਕਿ ਤੁਹਾਨੂੰ ਇੱਕ ਅਨਨੋਨ ਬੰਦੇ ਨੇ ਕਾਲ ਕੀਤੀ ਹੈ ਤਾਂ ਤੁਸੀਂ ਉਹਦੇ ਝਾਂਸੇ ਵਿੱਚ ਫਸ ਗਏ ਹੋ। ਸਭ ਤੋਂ ਪਹਿਲਾਂ ਤੁਸੀਂ ਆਪ ਸੁਰੱਖਿਅਤ ਰਹੋ, ਆਪ ਅਲਰਟ ਰਹੋ, ਚੇਤੰਨ ਰਹਿ ਕੇ ਗੱਲਬਾਤ ਕਰੋ ਅਗਲੇ ਦੇ ਨਾਲ। ਕੋਸ਼ਿਸ਼ ਕਰੋ ਵੀ ਜੇ ਇਹੋ ਜਿਹਾ ਬੰਦਾ ਜਿਹੜਾ ਉਹਦੀ ਆਵਾਜ਼ ਪਹਿਚਾਨਣ ਦੀ ਕੋਸ਼ਿਸ਼ ਕਰੋ, ਉਹਦਾ ਨੰਬਰ ਤੁਹਾਨੂੰ ਕੋਈ ਯਾਦ ਹੋ ਸਕਦਾ ਹੈ, ਜੇ ਨਹੀਂ ਯਾਦ ਹੈ ਤਾਂ ਉਹ ਅਨਨੋਨ ਕਾਲ ਆ ਰਹੀ ਆ, ਉਹਦੇ 'ਤੇ ਆਪਾਂ ਫਟਾਫਟ ਕਿਵੇਂ ਵਿਸ਼ਵਾਸ ਕਰ ਲਈਏ।
ਇਹ ਸਭ ਤੋਂ ਪਹਿਲਾਂ ਪਬਲਿਕ ਨੂੰ ਤੁਹਾਡੇ ਮਾਧਿਅਮ ਰਾਹੀਂ ਮੇਰੇ ਵੱਲੋਂ ਅਪੀਲ ਹੈਗੀ ਆ ਵੀ ਇੱਦਾਂ ਦਾ ਕੋਈ ਫੋਨ ਆਉਂਦਾ ਆ ਜਾਂ ਤੁਹਾਨੂੰ ਕਿਸੇ ਤਰ੍ਹਾਂ ਦਾ ਕਿਸੇ ਹੋਰ ਬਲੈਕਮੇਲਰ ਦਾ ਆਉਂਦਾ, ਕੋਈ ਤੁਹਾਡੀ ਫੋਟੋ ਇੱਧਰ ਉੱਧਰ ਐਡੀਟਿੰਗ ਕਰਕੇ ਤਾਂ ਬਲੈਕਮੇਲ ਕਰਦਾ ਆ, ਕੋਈ ਕਿਸੇ ਤਰੀਕੇ ਦੀ ਨਿਊਡ ਫੋਟੋ ਕੋਈ ਸ਼ੋਅ ਕਰਕੇ ਤੁਹਾਨੂੰ ਕੋਈ ਇੱਦਾਂ ਦਾ ਫਰੋਡ ਕਰਨ ਦੀ ਕੋਸ਼ਿਸ਼ ਕਰਦਾ ਜਾਂ ਪੈਸੇ ਦੀ ਡਿਮਾਂਡ ਕਰਦਾ ਹੈ, ਤੇ ਉਹ ਯਕਦਮ ਉਹਦੇ ਝਾਂਸੇ 'ਚ ਆ ਕੇ ਉਹਨੂੰ ਪੈਸੇ ਨਾ ਪਾ ਦਿਓ। ਸਾਡੇ ਨਾਲ ਸੰਪਰਕ ਕਰੋ, ਅਸੀਂ ਤੁਹਾਡੀ ਹੈਲਪ ਕਰਨ ਵਾਸਤੇ ਬੈਠੇ ਹਾਂ।
ਕੁਝ ਸਰ ਲੋਕਾਂ ਦੇ ਮਨ ਦੇ ਵਿੱਚ ਇੱਕ ਡਾਊਟ ਬਣਿਆ ਹੁੰਦਾ ਕਿ ਅਸੀਂ ਜੇ ਪੁਲਿਸ ਨੂੰ ਕੰਪਲੇਂਟ ਕਰਦੇ ਹਾਂ ਕੋਈ ਠੱਗੀ ਠੋਰੀ ਬਾਰੇ ਜਾਂ ਉਹਨਾਂ ਕੋਈ ਫਰੋਡ ਹੋਇਆ ਹੁੰਦਾ, ਤਾਂ ਉਹਦੇ ਸੰਬੰਧੀ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ, ਕੋਈ ਰਿਜ਼ਲਟ ਨਹੀਂ ਮਿਲ ਰਿਹਾ। ਸਰ, ਕਿੱਥੋਂ ਤੱਕ ਇਹ ਸੱਚ ਹੈ ਜੀ?
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਇਹ ਇੱਕ ਤਾਂ ਸਿਰਫ ਐਵੇਂ ਵਿਸ਼ਵਾਸ ਕਰਨ ਦੀ ਗੱਲ ਹੈ। ਪੁਲਿਸ ਜਿਹੜੀ ਆ ਉਹ ਦਿਨ ਰਾਤ ਤੁਹਾਡੀ ਸੇਵਾ ਲਈ ਹਾਜ਼ਰ ਹੈਗੀ ਆ, ਵਰਕ ਕਰਦੀ ਹੈ। ਕਿਤੇ ਨਾ ਕਿਤੇ ਕੋਈ ਜਿਹਦਾ ਕੰਮ ਬੰਦੇ ਦਾ ਨਹੀਂ ਹੋਇਆ ਹੁੰਦਾ ਜਾਂ ਕਿਸੇ ਕਾਰਨ ਕਰਕੇ ਨਹੀਂ ਹੋ ਸਕਦਾ, ਉਹ ਬੰਦਾ ਨੈਚੁਰਲੀ ਉਹ ਕਹੇਗਾ ਵੀ ਪੁਲਿਸ ਨੇ ਮੇਰਾ ਕੰਮ ਨਹੀਂ ਕਰਦਾ, ਤਾਂ ਪੁਲਿਸ ਕਿਸੇ ਦਾ ਕੰਮ ਨਹੀਂ ਕਰਦੀ। ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਹੈ। ਅਸੀਂ ਤੁਹਾਡੀ ਸੇਵਾ ਲਈ ਹਾਜ਼ਰ ਹਾਂ। ਸਾਡੀ ਸਾਰੀ ਥਾਣਿਆਂ ਦੇ ਵਿੱਚ ਵੀ ਫੋਰਸ ਲੱਗੀ ਹੋਈ ਆ, ਉਹ ਵੀ ਦਿਨ ਰਾਤ ਮਿਹਨਤ ਕਰ ਰਹੀ ਆ, ਤੁਹਾਡੇ ਵਾਸਤੇ, ਪਬਲਿਕ ਵਾਸਤੇ ਹੀ ਕਰਨ ਡਏ ਹੋਏ ਆ। ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਹੈ ਵੀ ਉਹਨਾਂ ਨੂੰ ਇਹ ਸਿਰਫ ਵਿਸ਼ਵਾਸ ਕਰਨ ਦੀ ਗੱਲ ਆ, ਵਿਸ਼ਵਾਸ ਕਰੋ।
ਸੋ ਇਹ ਸਨ DSP Sardar Jagjeet Singh ji, ਜਿਨ੍ਹਾਂ ਨੇ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਆ ਕਿ ਜੇ ਕੋਈ ਫਰੋਡ ਵਾਲੀ ਕਾਲ ਵੀ ਆਉਂਦੀ ਆ ਤਾਂ ਉਹਦੀ ਕੁਝ ਜ਼ਿੰਮੇਵਾਰੀ ਸਾਡੀ ਆਪਣੀ ਬਣਦੀ ਹੈ। ਅਸੀਂ ਆਪਣੇ ਲੈਵਲ 'ਤੇ ਵੀ ਜਾਂਚ ਪਰਖ ਕੇ ਉਸ ਦੀ ਕਾਲ ਨੂੰ ਅਟੈਂਡ ਕਰਕੇ ਤਾਂ ਉਸ ਸੰਬੰਧੀ ਜੋ ਵੀ ਹੈ, ਜੇ ਕੋਈ ਪੈਸੇ ਦੀ ਮੰਗ ਕਰਦਾ ਤਾਂ ਪੈਸੇ ਪਾਉਣੇ ਆ ਜਾਂ ਨਹੀਂ ਪਾਉਣੇ, ਤਾਂ ਸਾਨੂੰ ਵੀ ਸਾਵਧਾਨ ਇਸ ਬਾਰੇ ਹੋਣਾ ਚਾਹੀਦਾ। ਤੇ ਬਾਕੀ ਪੁਲਿਸ ਜਿਹੜੀ ਆ ਉਹ ਸ਼ਹਿਰ ਵਾਸੀਆਂ ਦੀ ਸੁਰੱਖਿਆ ਵਾਸਤੇ ਬੈਠੀ ਆ ਤੇ ਉਹਨਾਂ ਦੇ ਹਰ ਸ਼ਿਕਾਇਤ 'ਤੇ ਅਮਲ ਕੀਤਾ ਜਾਂਦਾ ਤੇ ਉਹਨਾਂ ਸੰਬੰਧੀ ਵਿਭਾਗੀ ਕਾਰਵਾਈ ਵੀ ਕੀਤੀ ਜਾਂਦੀ ਹੈ। GBC UPDATE ਲਈ ਕੈਮਰਾਮੈਨ ਜਤਿੰਦਰ ਪ੍ਰਿੰਸ ਦੇ ਨਾਲ ਮੈਂ ਨਵਨੀਤ ਸਿੰਘ ਚੀਮਾ, ਧੰਨਵਾਦ।